ਦੋਸਤੋ, ਇਹ ਉਹ ਸ਼ਖਸ ਹੈ ਜਿਸ ਦਾ ਨਾਮ ਹੈ ਨੱਕੂ ਚਾਹ ਵਾਲਾ। ਨੱਕੂ ਚਾਹ ਵਾਲੇ ਦੇ ਨਾਮ ਮਸ਼ਹੂਰ ਹੈ, ਪਰ ਪੰਤਾਲੀ ਛਿਕਲੀ ਛਿਆਲੀ ਡਿਗਰੀ ਤਾਪਮਾਨ ਦੇ ਹੋਣ ਦੇ ਬਾਵਜੂਦ ਵੀ ਇਹ ਬਿਲਕੁਲ ਵੀ ਆਰਾਮ ਨਹੀਂ ਕਰਦਾ। ਇਹਨੂੰ ਦੁਕਾਨਦਾਰਾਂ ਨੇ ਬਹੁਤ ਕਿਹਾ ਵੀ ਤੂੰ ਦੁਪਹਿਰੇ ਇੱਕ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਆਰਾਮ ਕਰ ਲਿਆ ਕਰ। ਇਹ ਕਹਿੰਦਾ ਸਾਰੀ ਜ਼ਿੰਦਗੀ ਪਈ ਹੈ ਆਰਾਮ ਕਰਨ ਨੂੰ। ਪਰ ਇਹ ਬੈਂਕਾਂ ਦੇ ਵਿੱਚ, ਦੁਕਾਨਾਂ ਤੇ, ਟੈਕਸੀ ਸਟੈਂਡ ਦੇ ਵਿੱਚ ਚਾਹ ਦਾ ਕ- ਚਾਹ ਦੇਣ ਜਾਂਦਾ ਹੈ। ਸਿਖਰ ਦੁਪਹਿਰਾ ਹੁੰਦਾ ਹੈ, ਪੰਤਾਲੀ ਛਿਆਲੀ ਤਾਪਮਾਨ ਹੁੰਦਾ ਹੈ, ਪਰ ਇਹ ਗਰਮੀ ਦੀ ਇਹਨੂੰ ਕੋਈ ਪਰਵਾਹ ਨਹੀਂ। ਇਹ ਕਹਿੰਦਾ ਬੱਚਿਆਂ ਨੂੰ ਕੁਝ ਬਣਾਉਣਾ ਹੈ। ਮਿਹਨਤ, ਸਖਤ ਮਿਹਨਤ ਕਰਕੇ। ਤੁਹਾਡੀ ਇਹਦੇ ਨਾਲ ਗੱਲ ਵੀ ਕਰਵਾਉਂਦੇ ਆ। ਹਾਂਜੀ, ਕੀ ਕਹਿਣਾ ਚਾਹੁੰਦੇ ਹੋ?
ਬਸ ਬਸ ਬਸ।
ਹਾਂਜੀ, ਕਿਆ ਬੋਲ ਬਾ ਮਾੜਾ ਜਿਹਾ।
ਉਹ ਬੜਾ ਬੋਲ ਪਿਆ ਕਾਈ ਸੇਵਾ ਕਰਦਾ ਨਹੀਂ, ਲੈ ਦੰਦ ਕੱਢਣ ਦੀ ਲੋੜ ਹੈ।
ਹਾਂਜੀ, ਇਹ ਚਲੋ ਥੋੜਾ ਜਿਹਾ ਸ਼ਰਮਾਉਂਦਾ ਹੈ ਨੱਕੂ ਚਾਹ ਵਾਲਾ। ਤੁਹਾਡੀ ਇਹਦੇ ਨਾਲ ਫੇਰ ਗੱਲ ਕਰਵਾਵਾਂ ਕਿਤੇ।
ਮੋਣਾ।